ਹਾਂ ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਨਵੋਦਿਆ ਦਾਖਲਾ ਪ੍ਰੀਖਿਆ ਦੀ ਤਿਆਰੀ ਅਧੀਨ ਅਸੀਂ ਪੰਜ ਦਸ਼ਮਲਵ ਚਾਰ ਅਭਿਆਸ ਦੇ ਸਵਾਲ ਨੰਬਰ ਦਸ ਦੇ ਉੱਤੇ ਆ ਗਏ। ਤਾਂ ਬੇਟਾ ਆਹ ਦੇਖੋ, ਤੇਰਾਂ ਤੇ ਇਹ ਭਾਗ ਹੈ ਤੇਰਾਂ ਗੁਣਾ ਅੱਠ, ਠੀਕ ਹੈ। ਤਾਂ ਤੇਰਾਂ ਅੱਠ ਜੀ ਇੱਕ ਸੌ ਚਾਰ, ਤਾਂ ਕਿੰਨੇ ਆ ਗਏ? ਇੱਕ ਸੌ ਚਾਰ ਰੁਪਈਏ। ਤੁਸੀਂ ਆ ਇਸ ਤਰ੍ਹਾਂ ਦੇ ਸਿੰਬਲ ਦੇ ਵਿੱਚ ਆਪਾਂ ਉੱਤਰ ਦੇਣਾ ਆ, ਠੀਕ ਹੈ। ਅੱਗੇ ਚੌਵੀ ਤਕਸੀਮ ਤਿੰਨ, ਤਾਂ ਬੇਟਾ ਇਹ ਚੌਵੀ ਬਟਾ ਤਿੰਨ, ਇਹ ਕੱਟ ਦੋ, ਤਿੰਨ ਅੱਠ ਆ ਚੌਵੀ, ਅੱਠ ਰੁਪਈਏ, ਠੀਕ ਹੈ ਬੇਟਾ। ਤਾਂ ਪੱਚੀ ਗੁਣਾ ਛੇ ਤੁਹਾਨੂੰ ਕਿਹਾ ਸੀਗਾ, ਪੱਚੀ ਤੱਕ ਪਹਾੜੇ ਚੇਤੇ ਰੱਖਣੇ ਆ ਤੁਸੀਂ ਬੇਟਾ, ਠੀਕ ਹੈ। ਤਾਂ ਪੱਚੀ ਛੀਕਾ ਇੱਕ ਸੌ ਪੰਜਾਹ ਰੁਪਈਏ, ਤੁਸੀਂ ਉੱਤਰ 'ਚ ਸਿੰਬਲ ਆਹੀ ਰੱਖਣਾ ਆ। ਚੌਵੀ ਗੁਣਾ ਪੰਜ, ਇਹ ਵੀ ਬੇਟਾ ਤੁਸੀਂ ਚੇਤੇ ਰੱਖਣੇ ਸੀਗੇ, ਠੀਕ ਹੈ। ਚੌਵੀ ਪੰਜ ਆ ਇੱਕ ਸੌ ਵੀਹ ਰੁਪਈਏ। ਬਹੱਤਰ ਤਕਸੀਮ ਅੱਠ, ਬਹੱਤਰ ਬਟਾ ਅੱਠ, ਅੱਠ ਏਕਮ ਅੱਠ, ਅੱਠੂ ਨਾਮ ਬਹੱਤਰ, ਨੌ ਰੁਪਈਏ ਉੱਤਰ ਆ ਗਿਆ, ਠੀਕ ਹੈ ਬੇਟਾ। ਤਾਂ ਸੌ ਤਕਸੀਮ ਦਸ, ਸੌ ਬਟਾ ਦਸ, ਜ਼ੀਰੋ ਨਾਲ ਜ਼ੀਰੋ ਕੱਟੇਗੀ, ਦਸ ਰੁਪਈਏ ਉੱਤਰ ਆ ਗਿਆ, ਠੀਕ ਹੈ ਬੇਟਾ। ਕਹਿੰਦਾ ਅੱਗੇ ਜੀ ਭਾਗ ਆ ਗਿਆ, ਕਹਿੰਦਾ ਇੱਕ ਹਜ਼ਾਰ ਵਿੱਚ ਸੌ ਰੁਪਏ ਵਾਲੇ ਨੋਟ ਹਨ, ਤਾਂ ਇੱਕ ਹਜ਼ਾਰ ਵਿੱਚ ਇੱਕ ਹਜ਼ਾਰ ਬਟਾ ਅਸੀਂ ਸੌ ਕਰ ਦੇਵਾਂਗੇ। ਬਾਹਰਲੇ ਪਾਸੇ ਦੋ ਜ਼ੀਰੋਆਂ ਇਹਦੀਆਂ ਗਈਆਂ, ਦੋ ਇਹਦੀਆਂ ਚਲੀਆਂ ਗਈਆਂ, ਤਾਂ ਦਸ ਨੋਟ ਆ ਗਿਆ ਬੇਟਾ ਉੱਤਰ, ਠੀਕ ਹੈ। ਤਿੰਨ ਸੌ ਰੁਪਏ ਵਿੱਚ ਪੰਜਾਹ ਵਾਲੇ ਨੋਟ ਹਨ, ਤਿੰਨ ਸੌ, ਕਿਉਂਕਿ ਹੁਣ ਰੁਪਈਏ ਹੀ ਹੈ ਨਾ ਦੋਵੇਂ, ਪੰਜਾਹ ਵਾਲੇ ਨੋਟ ਆ, ਜ਼ੀਰੋ ਨਾਲ ਜ਼ੀਰੋ ਕੱਟੀ ਗਈ, ਬਾਹਰਲੇ ਪਾਸੇ ਪੰਜ ਏਕਮ ਪੰਜ, ਪੰਜੂ ਚੀਕਾ ਤੀਹ, ਛੇ ਨੋਟ ਹੈਗੇ ਆ, ਠੀਕ ਹੈ। ਪੰਜ ਸੌ ਰੁਪਏ ਵਿੱਚ ਵੀਹ ਵਾਲੇ ਨੋਟ ਹਨ, ਪੰਜ ਸੌ ਬਟਾ ਵੀਹ, ਆ ਬਾਹਰਲੀ ਜ਼ੀਰੋ ਨਾਲ ਜ਼ੀਰੋ ਕੱਟੀ ਜਾਂਦੀ, ਦੋ ਤੇ ਕੱਟ ਦੋ, ਦੋ ਦੂਣੀ ਚਾਰ, ਇੱਕ ਹਾਸਲ ਦੋ ਪੰਜ ਦਸ। ਇਹ ਬੇਟਾ ਕੱਟਣਾ ਆਪਣੇ ਹੱਥ ਨਾਲ ਸਿੱਖਣਾ ਆ ਤੁਸੀਂ, ਨਹੀਂ ਤਾਂ ਭਾਗ ਕਰਨੀ ਪਊਗੀ। ਪੱਚੀ ਨੋਟ ਆਉਂਦੇ ਆ ਬੇਟਾ ਵੀਹ ਰੁਪਏ ਵਾਲੇ। ਦੋ ਹਜ਼ਾਰ ਰੁਪਏ ਵਿੱਚ ਪੰਜ ਸੌ ਵਾਲੇ ਨੋਟ ਹਨ, ਤਾਂ ਦੋ ਹਜ਼ਾਰ ਬਟਾ ਪੰਜ ਸੌ, ਆ ਬਾਹਰਲੇ ਪਾਸੇ ਬੇਟਾ ਆ ਦੋ ਜ਼ੀਰੋਆਂ ਨਾਲ ਦੋ ਜ਼ੀਰੋਆਂ ਕੱਟੀਆਂ ਜਾਣੀਆਂ, ਆ ਪੰਜ ਰਹਿ ਗਿਆ, ਪੰਜ ਏਕਮ ਪੰਜ, ਪੰਜੂ ਚੌਕਾ ਵੀਹ, ਤਾਂ ਦੋ ਹਜ਼ਾਰ ਰੁਪਈਏ ਵਿੱਚ ਪੰਜ ਸੌ ਵਾਲੇ ਚਾਰ ਨੋਟ ਹਨ। ਇਹਦੇ ਨਾਲ ਹੀ ਬੇਟਾ ਇਹਦਾ ਸਵਾਲ ਨੰਬਰ ਦਸ ਆ ਜਿਹੜਾ ਉਹ ਕੰਪਲੀਟ ਹੋ ਗਿਆ। ਤੇ ਅਗਲੀ ਐਕਸਰਸਾਈਜ਼ ਹੈ ਜਿਹੜੀ ਉਹ ਆਪਾਂ ਅਗਲੀ ਵੀਡੀਓ ਦੇ ਵਿੱਚ ਸ਼ੇਅਰ ਕਰਾਂਗੇ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।